ਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬੜ ਭਾਗੇ ਹਾਂ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਆਪ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਸੋ ਆਪ ਜੀ ਨੇ ਕਥਾ ਵਿਚਾਰਾਂ ਦੇ ਵਿੱਚ ਸਰਵਣ ਕੀਤਾ ਸੀ ਕਿ ਜਦੋਂ ਸ਼੍ਰੀ ਰਵਿਦਾਸ ਜੀ ਦੀ ਐਸੀ ਪ੍ਰੀਤੀ ਵੇਖੀ ਤੇ ਕਹਿੰਦੇ ਨੇ ਇੱਕ ਸਾਧੂ ਦਾ ਰੂਪ ਧਾਰਨ ਕਰਕੇ ਪਰਮਾਤਮਾ ਉਹਦੀ ਦੁਕਾਨ ਤੇ ਆਏ। ਹੱਥ ਵਿੱਚ ਪਾਰਸ ਹੈ, ਪਰ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਨੂੰ ਵੇਖ ਕੇ ਨਾ ਪਛਾਣ ਲਿਆ। ਪਛਾਣ ਕੇ ਇਹ ਸ਼ਬਦੋਚਾਰਨ ਕੀਤਾ ਸੀ ਆਪ ਜੀ ਨੇ, ਇੱਕ ਕੱਲ ਸਰਵਣ ਕੀਤਾ, ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰ ਹੋ ਤੋ ਹਮ ਨਹੀਂ ਤੋਰ ਹੈ, ਤੁਮ ਸਿਉ ਤੋਰ ਕਵਨ ਸੰਗ ਜੋਰ ਹੈ, ਕਵਨ ਸਿਉ ਜੋਰ ਹੈ। ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ।
ਤੇ ਗੁਰਮੁਖ ਪਿਆਰਿਓ, ਇਹ ਸ਼ਬਦ ਉਚਾਰਨ ਕੀਤਾ, ਤੇਰਾ ਨਾਮ ਜਪ ਕੇ ਤੇ ਇਹ ਫਾਹੀ ਕੱਟਣੀ ਹੈ ਤੇ ਤੁਸੀਂ ਮੈਨੂੰ ਫਾਹੀ ਪਾਉਣ ਲੱਗੇ ਹੋ। ਇਹ ਮਾਇਆ ਦੀ ਜਿਹੜੀ ਫਾਹੀ ਹੈ, ਇਹ ਤਾਂ ਤੇਰਾ ਨਾਮ ਜਪ ਕੇ ਕੱਟੀ ਜਾਂਦੀ ਹੈ, ਇਹ ਤਾਂ ਤੇਰਾ ਨਾਮ ਜਪ ਕੇ, ਤੇਰੀ ਸੇਵਾ ਕਰਕੇ, ਤੇਰਾ ਸਿਮਰਨ ਕਰਕੇ ਕੱਟੀ ਜਾਂਦੀ ਹੈ, ਤੇ ਤੁਸੀਂ ਮੈਨੂੰ ਇਸ ਮਾਇਆ ਵਿੱਚ ਭਰਮਾ ਰਹੇ ਹੋ। ਜਦੋਂ ਇਹੋ ਜਿਹੀ ਪ੍ਰੀਤ ਵੇਖੀ ਨਾ, ਉਹ ਸਾਧੂ ਦਾ ਰੂਪ ਧਾਰਨ ਕੀਤਾ ਪਰਮਾਤਮਾ ਨੇ, ਤੇ ਕਹਿੰਦੇ ਨੇ ਭਗਵਾਨ ਵਾਹਿਗੁਰੂ ਨੇ ਖੁਸ਼ ਹੋ ਕੇ ਇਹ ਬਚਨ ਕੀਤੇ, ਕਹਿੰਦੇ ਰਵਿਦਾਸ ਤੂੰ ਧੰਨ ਹੈ, ਤੂੰ ਧੰਨ ਹੈ ਜੋ ਸੰਸਾਰ ਦੇ ਭੁੱਲੜ ਜੀਵਾਂ ਨੂੰ ਤੂੰ ਮੇਰੇ ਮਾਰਗ ਤੇ ਲਾ ਰਿਹਾ ਹੈ, ਮੇਰੇ ਮਾਰਗ ਤੇ ਲਾ ਕੇ ਤੂੰ ਉਪਦੇਸ਼ ਦੇ ਰਿਹਾ ਹੈ। ਜਦ ਤੱਕ ਇਹ ਸੰਸਾਰ ਰਹੇਗਾ, ਚੰਦ ਸੂਰਜ ਚਮਕਦਾ ਰਹੇਗਾ, ਮੈਨੂੰ ਤੇਰੇ ਵਰਗੇ ਪ੍ਰੇਮ ਜਾਲ ਵਿੱਚ ਫਸਾ ਲੈਣ ਵਾਲਾ ਕੋਈ ਭਗਤ ਨਹੀਂ ਮਿਲਿਆ। ਤੂੰ ਭਾਵੇਂ ਲੋਕ ਉਹ ਨੀਚ ਜਾਤ ਆਖਦੇ ਨੇ, ਪਰ ਮੇਰੇ ਖਾਤਰ ਉਹ ਬਹੁਤ ਉੱਤਮ ਜਾਤੀ ਹੈ ਜਿਹਦੇ ਵਿੱਚ ਨਾਮ ਜਪ ਲਿਆ। ਉੱਤਮ ਕੀ ਹੈ? ਉੱਤਮ ਜਾਤ ਨਹੀਂ ਹੈ, ਉੱਤਮ ਉਹ ਹੈ ਜਿਹਨੇ ਨਾਮ ਜਪ ਲਿਆ। ਕਹਿੰਦੇ ਨੇ ਜੇ ਉੱਚੀ ਜਾਤੀ ਵਿੱਚ ਵੀ ਹੋ ਕੇ ਕੰਮ ਨੀਚ ਕਰਦਾ, ਕਹਿੰਦੇ ਲੇਖਾ ਤੇ ਉਹਨੂੰ ਵੀ ਦੇਣਾ ਪੈਣਾ। ਸੋ ਇਸ ਕਰਕੇ ਤੂੰ ਭਾਵੇਂ ਲੋਕ ਆਖਦੇ ਨੇ ਤੂੰ ਨੀਚ ਜਾਤ ਵਿੱਚੋਂ ਹੈ, ਪਰ ਤੈਨੂੰ ਉੱਚਾ ਦਰਜਾ ਹੈ, ਪਰੰਤੂ ਮੈਨੂੰ ਸਦਾ ਤੇਰੀ ਗਰੀਬੀ ਤੇ ਤਰਸ ਆਉਂਦਾ ਸਦਾ। ਭਗਵਾਨ ਨੇ ਕਿਹਾ, ਮਾਂ ਆਪਣੇ ਪੁੱਤਰਾਂ ਨੂੰ ਰੁਲਦਾ ਨਹੀਂ ਵੇਖ ਸਕਦੀ, ਮਾਤਾ ਪਿਤਾ ਆਪਣੇ ਧੀ ਪੁੱਤਰਾਂ ਨੂੰ ਰੁਲਦੇ ਨਹੀਂ ਵੇਖ ਸਕਦੇ, ਤੇ ਜਿਵੇਂ ਆਪਣੇ ਮਾਤਾ ਪਿਤਾ ਆਪਣੇ ਔਲਾਦ ਨੂੰ ਰੁਲਦੇ ਨਹੀਂ ਵੇਖ ਸਕਦੇ, ਤੇ ਪ੍ਰਮਾਤਮਾ ਵਾਹਿਗੁਰੂ ਕਹਿੰਦੇ ਜਿਵੇਂ ਮਾਂ ਆਪਣੇ ਪੁੱਤਰ ਨੂੰ ਪਿਆਰ ਕਰਦੀ ਹੈ, ਕਹਿੰਦੇ ਭਗਤਾਂ ਨੂੰ ਇਦਾਂ ਪਿਆਰ ਕਰਦਾ। ਆਖੋ ਸਤਨਾਮ। ਫਿਰ ਜਿਵੇਂ ਮਾਂ ਨਹੀਂ ਵੇਖ ਸਕਦੀ ਦੁਖੀ ਆਪਣੇ ਪੁੱਤਰ ਨੂੰ, ਆਪਣੇ ਔਲਾਦ ਨੂੰ, ਤੇ ਇਸੇ ਤਰ੍ਹਾਂ ਫਿਰ ਪ੍ਰਮਾਤਮਾ ਨੇ ਕਿਹਾ ਮੈਂ ਵੀ ਦੁਖੀ ਨਹੀਂ ਵੇਖ ਸਕਦਾ ਵੀ ਕੋਈ ਗਰੀਬੀ ਦੇ ਵਿੱਚ ਰਵੇ ਮੇਰਾ ਪਿਆਰਾ, ਜੋ ਮੇਰਾ ਨਾਮ ਜਪਦਾ, ਮੈਨੂੰ ਯਾਦ ਕਰਦਾ, ਉਹ ਗਰੀਬੀ ਵਿੱਚ ਰਵੇ, ਉਹਨੂੰ ਕਿਸੇ ਚੀਜ਼ ਦੀ ਤੰਗੀ ਆਵੇ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਪਰਮਾਤਮਾ ਨੇ ਕਿਹਾ।
ਤੂੰ ਇਹ ਗਰੀਬ ਦਸ਼ਾ ਵਿੱਚ ਜਾਤੀ ਵਿੱਚ ਆ ਕੇ ਇਹਨੂੰ ਉੱਚਾ ਦਰਜਾ ਦਵਾ ਦਿੱਤਾ ਹੈ। ਮੰਦਰਾਂ, ਮਸਜਿਦਾਂ, ਧਰਮਸ਼ਾਲਾ ਭਾਵ ਸਭ ਸਥਾਨਾਂ ਤੇ ਜਿਤਨਾ ਆਦਰ ਮਾਣ ਧਨੀ ਦਾ ਹੁੰਦਾ ਓਨਾ ਕੰਗਾਲ ਦਾ ਨਹੀਂ ਹੁੰਦਾ। ਕਹਿੰਦੇ ਮਾਇਆ ਘਰ ਵਿੱਚ ਹੋਵੇ ਤਾਂ ਮੂਰਖ ਵੀ ਕਹਿੰਦੇ ਪੰਡਤਾਂ ਵਰਗੀ ਇੱਜ਼ਤ ਪਾਉਂਦਾ ਹੈ। ਇਸ ਕਰਕੇ ਤੂੰ ਮਾਇਆ ਮੈਂ ਤੈਨੂੰ ਦੇਣੀ ਚਾਹੁੰਦਾ ਹਾਂ। ਘਰ ਆਏ ਦੀ ਸਾਧਾਂ ਸੰਤਾਂ ਦੀ ਤਨ ਮਨ ਧਨ ਕਰਕੇ ਤੂੰ ਸੇਵਾ ਕਰਿਆ ਕਰ, ਮੈਂ ਤੈਨੂੰ ਮਾਇਆ ਦੇਣੀ ਚਾਹੁੰਦਾ। ਆ ਵੇਖ ਮੇਰੇ ਕੋਲ ਪਾਰਸ ਹੈ, ਇਹ ਪਾਰਸ ਹੈ ਨਾ ਜਿਹੜਾ ਇਹ ਲੋਹੇ ਨੂੰ ਸੋਨਾ ਬਣਾ ਦਿੰਦਾ ਹੈ, ਇਹ ਤੂੰ ਆਪਣੇ ਕੋਲ ਰੱਖ। ਜਦ ਲੋੜ ਪਵੇ ਤਾਂ ਇਹ ਸੋਨਿਆ ਸੋਨਾ ਲੋਹੇ ਨੂੰ ਲਗਾ ਕੇ ਨਾ ਇਹ ਪਾਰਸ ਨੂੰ ਸੋਨਾ ਬਣਾ ਕੇ ਵੇਚ ਆਇਆ ਕਰੀ, ਔਰ ਚੰਗਾ ਆਪਣਾ ਘਰ ਬਣਾ ਲੈ, ਚੰਗਾ ਇੱਥੇ ਭੰਡਾਰਾ ਕਰਿਆ ਕਰ। ਇਸ ਤਰ੍ਹਾਂ ਜਦੋਂ ਬਚਨ ਕੀਤੇ ਨਾ ਭਗਵਾਨ ਨੇ, ਤਾਂ ਭਗਵਾਨ ਦੇ ਪਾਸੋਂ ਇਹ ਬਚਨ ਸੁਣ ਕੇ ਸ੍ਰੀ ਰਵਿਦਾਸ ਮਹਾਰਾਜ ਨੇ ਆਖਿਆ, ਹੇ ਜਗਤ ਦੇ ਪਤੀ, ਹੇ ਪ੍ਰਮਾਤਮਾ, ਇਹ ਮਾਇਆ ਹਨੇਰੀ ਦੀ ਤਰ੍ਹਾਂ ਹੈ। ਕਹਿੰਦੇ ਮਨੁੱਖ ਦੇ ਮਨ ਨੂੰ ਉਡਾ ਕੇ ਲੈ ਜਾਂਦੀ ਹੈ। ਮਾਇਆ ਗਿਆਨ ਨੂੰ ਕਹਿੰਦੇ ਨਸ਼ਟ ਕਰਕੇ ਬੁਰਿਆਈਆਂ ਵਿੱਚ ਪਾਉਂਦੀ ਹੈ। ਚੋਰ ਉਚਕੇ ਜੋ ਹਨ ਉਹ ਮਾਇਆ ਦੀ ਖਾਤਰ ਮਨੁੱਖ ਨੂੰ ਜਾਨੋਂ ਮਾਰ ਦਿੰਦੇ ਨੇ। ਇਹ ਮਾਇਆ ਕਹਿੰਦੇ ਇੰਨਾ ਕੁਛ ਕਰਾ ਰਹੀ ਹੈ, ਇਹ ਮਾਇਆ ਦੀ ਮੈਨੂੰ ਲੋੜ ਨਹੀਂ ਹੈ। ਇਹ ਮਾਇਆ ਕਰਕੇ ਹੀ ਸਾਰੇ ਝਗੜੇ ਨੇ। ਇਹ ਨਰਕਾਂ ਵਿੱਚ ਲਿਜਾਣ ਵਾਲੀ ਦੁਰਾਚਰਨੀ, ਇਹਦੀ ਸੰਗਤ ਤੋਂ ਮੇਰਾ ਮਨ ਘਬਰਾਉਂਦਾ ਹੈ। ਰਵਿਦਾਸ ਮਹਾਰਾਜ ਕਹਿੰਦੇ, ਹੇ ਦਾਤਾ, ਜੇ ਐਡੀ ਕੋਈ ਕਠਿਨ ਪ੍ਰੀਖਿਆ ਵਿੱਚ ਨਾ ਮੈਨੂੰ ਪਾਓ, ਵੀ ਇਹ ਮਾਇਆ ਦੇ ਜੰਜਾਲਾਂ ਵਿੱਚ ਨਾ ਮੈਨੂੰ ਬੰਨੋ। ਮੇਰੇ ਕੋਲ ਤੇਰੇ ਨਾਮ ਦਾ ਸੱਚਾ ਪਾਰਸ ਹੈ, ਬਸ ਉਹੀ ਬਹੁਤ ਹੈ। ਜਿਹਦੇ ਕੋਲ ਨਾਮ ਦਾ ਸੱਚਾ ਪਾਰਸ ਹੈ, ਸੋ ਉਹ ਉਹਨੂੰ ਹੋਰ ਕੋਈ ਲੋੜ ਨਹੀਂ ਪੈਂਦੀ ਵਸਤੂਆਂ ਦੀ। ਮੇਰੇ ਕੋਲ ਤੇਰੇ ਨਾਮ ਦਾ ਸੱਚਾ ਪਾਰਸ ਹੈ, ਜੋ ਔਗਣ ਰੂਪੀ ਲੋਹੇ ਨੂੰ ਲਾਲ ਬਣਾ ਦਿੰਦਾ ਹੈ, ਸੋਨਾ ਬਣਾ ਦਿੰਦਾ ਹੈ, ਔਗਣਾਂ ਨੂੰ ਗੁਣ ਬਣਾ ਦਿੰਦਾ ਹੈ। ਕੱਲ ਵੀ ਸਰਵਣ ਕੀਤਾ ਸੀ ਵੀ ਜਿਹੜੇ ਔਗਣ ਨੇ ਨਾ, ਇਹ ਫਿਰ ਗੁਣ ਬਣਨੇ ਸ਼ੁਰੂ ਹੋ ਜਾਂਦੇ ਨੇ ਜਦੋਂ ਉਹ ਗੁਰੂ ਕੇ ਲੜ ਲੱਗ ਜਾਂਦਾ ਹੈ। ਜਦੋਂ ਗੁਰੂ ਕੇ ਲੜ ਲੱਗ ਗਿਆ ਨਾ, ਫਿਰ ਜਿਹੜੇ ਔਗਣ ਨੇ ਨਾ, ਔਗਣ ਔਗਣ ਵੀ ਸਾਡੇ ਗੁਣ ਬਣ ਜਾਣਗੇ। ਦੇਖੋ ਭਾਈ ਵਿਧੀ ਚੰਦ ਜੀ ਹੋਏ ਨੇ, ਭਾਈ ਵਿਧੀ ਚੰਦ ਪਹਿਲਾਂ ਚੋਰੀਆਂ ਕਰਦੇ ਹੁੰਦੇ, ਉਹ ਚੰਗੀਆਂ ਚੰਗੀਆਂ ਤਕਨੀਕਾਂ ਲਾ ਕੇ, ਚੰਗੀਆਂ ਚੰਗੀਆਂ ਉਹ ਸੋਚਾਂ ਸੋਚ ਕੇ, ਵਿਧੀਆਂ ਲਾ ਕੇ ਫੇਰ ਚੋਰੀ ਕਰਿਆ ਕਰਦੇ। ਤੇ ਜਿੱਥੇ ਉਹ ਚੋਰੀ ਕਰਿਆ ਕਰਦੇ ਕੋਈ ਦੱਸ ਨਹੀਂ ਸੀ ਸਕਦਾ ਵੀ ਕਿਤੇ ਫੜਿਆ ਨਹੀਂ ਸੀ ਗਿਆ ਵੀ ਚੋਰੀ ਕਰਦੇ ਉਹ ਫੜਿਆ ਗਿਆ, ਕਿਤੇ ਵੀ ਕੋਈ ਦੱਸ ਨਹੀਂ ਸੀ ਸਕਦਾ ਕੌਣ ਇੱਥੇ ਆਇਆ। ਇੰਨੀ ਹੱਥ ਦੀ ਸਫਾਈ ਸੀ ਉਹਦੀ ਚੋਰੀ ਦੀ। ਤੇ ਉਹੀ ਜਿਹੜਾ ਚੋਰੀ ਵਾਲਾ ਗੁਣ ਉਹਦਾ ਹੈ, ਤੇ ਉਹ ਗੁਣ ਸੀ ਉਹਦਾ ਔਗਣ ਸੀ, ਹੈ ਤੇ ਔਗਣ ਸੀ, ਚੋਰੀ ਕਰਦਾ ਸੀ। ਪਰ ਜਦੋਂ ਉਹ ਗੁਰੂ ਕੇ ਲੜ ਲੱਗ ਗਿਆ ਨਾ, ਉਹੀ ਚੋਰੀ ਵਾਲਾ ਗੁਣ ਉਹਦਾ ਵਿਧੀ ਚੰਦ ਦਾ ਗੁਣ ਬਣ ਗਿਆ। ਗੁਰੂ ਸਾਹਿਬ ਦੇ ਘੋੜੇ ਵਿਧੀ ਚੰਦ ਨੇ ਕਢਾ ਕੇ ਲਿਆਂਦੇ ਸੀ। ਬਹੁਤ ਲੰਮੀ ਕਥਾ ਹੈ। ਸੋ ਜਦੋਂ ਗੁਰੂ ਤੋਂ ਪਰਾਂ ਹੈ, ਜਦੋਂ ਆਪਣੇ ਧਰਮ ਤੋਂ ਪਰਾਂ ਹੈ, ਜਦੋਂ ਤੂੰ ਆਪਣੇ ਰਹਿਬਰ ਤੋਂ ਪਰਾਂ ਹੈ, ਤੇਰੇ ਜਿਹੜੇ ਗੁਣ ਨੇ ਨਾ ਉਹ ਵੀ ਤੇਰੇ ਔਗਣ ਬਣਨੇ ਸ਼ੁਰੂ ਹੋ ਜਾਣਗੇ। ਪਰ ਜਦੋਂ ਗੁਰੂ ਕੇ ਕੋਲ ਹੋ ਗਿਆ ਨਾ, ਗੁਰੂ ਕੇ ਪਾਏ ਹੋਏ ਪੂਰਨਿਆਂ ਤੇ ਚੱਲਣ ਲੱਗ ਪਿਆ, ਸਤਿਗੁਰਾਂ ਦੀ ਸਿੱਖਿਆ ਤੇ ਚੱਲਣ ਲੱਗ ਪਿਆ, ਸਤਸੰਗ ਦਾ ਰਾਹ ਫੜ ਲਿਆ, ਤਾਂ ਸਮਝ ਲਈ ਕਿ ਜਿਹੜੇ ਤੇਰੇ ਔਗਣ ਨੇ ਨਾ ਉਹ ਵੀ ਗੁਣ ਬਣਨੇ ਸ਼ੁਰੂ ਹੋ ਜਾਣਗੇ। ਆਖੋ ਸਤਨਾਮ। ਇਸ ਕਰਕੇ ਸ਼੍ਰੀ ਰਵਿਦਾਸ ਮਹਾਰਾਜ ਕਹਿੰਦੇ ਵੀ ਇਹ ਮਾਇਆ ਦੇ ਬੰਧਨਾਂ ਵਿੱਚ ਨਾ ਸਾਨੂੰ ਪਾਓ। ਸਾਡੇ ਕੋਲ ਤੇ ਤੁਹਾਡੇ ਨਾਮ ਦਾ ਜਿਹੜਾ ਸੱਚਾ ਪਾਰਸ ਹੈ, ਹੇ ਜੱਗ ਦੇ ਪਤੀ, ਮੈਨੂੰ ਵਾਰ-ਵਾਰ ਇਸ ਦੇ ਵਰਤਨ ਦਾ ਉਪਦੇਸ਼ ਨਾ ਕਰੋ ਵੀ ਮਾਇਆ ਵਰਤੋ। ਭਗਵਾਨ ਨੇ ਜਦ ਇਸ ਤਰ੍ਹਾਂ ਜਵਾਬ ਸੁਣਿਆ, ਸੁਣ ਕੇ ਨਾ ਉਹ ਪਾਰਸ ਪਾਹਣ ਗੰਢਣ ਵਾਲੇ ਟੋਕਰੇ ਵਿੱਚ ਸੁੱਟ ਦਿੱਤਾ। ਉਹ ਪਾਰਸ ਸੀ ਨਾ ਜਿਹੜਾ, ਜਿੱਥੇ ਉਹ ਛੰਦ ਪਏ ਨੇ, ਜਿਹੜੇ ਉਹ ਜੁੱਤੀਆਂ ਗੰਢਣ ਵਾਲੇ ਹੁੰਦੇ ਨੇ, ਲੋਹੇ ਦੇ ਹੁੰਦੇ ਨੇ, ਸੂਆ ਹੁੰਦਾ, ਜਾਂ ਉਹ ਚਮੜੇ ਨੂੰ ਛਿੱਲਣ ਵਾਸਤੇ ਛੁਰੀ ਹੁੰਦੀ ਹੈ, ਉਹ ਸਾਰਾ ਕੁਛ ਹੁੰਦਾ ਨਾ, ਉਹ ਲੋਹੇ ਦਾ ਹੁੰਦਾ। ਉਹ ਉਹ ਪਾਰਸ ਜਿਹੜਾ ਸੀ ਨਾ ਵਗਾ ਕੇ ਮਾਰਿਆ ਤੇ ਉਹ ਟੋਕਰੇ ਵਿੱਚ ਸੁੱਟ ਦਿੱਤਾ। ਹੁਣ ਜਦੋਂ ਉਹ ਟੋਕਰੇ ਦੇ ਵਿੱਚ ਜਿਹੜਾ ਲੋਹਾ ਪਿਆ ਸੀ ਸਾਰਾ, ਜਦੋਂ ਉਹ ਪਾਰਸ ਨਾਲ ਛੂਹਿਆ, ਉਹ ਸਾਰਾ ਸੋਨਾ ਹੋ ਗਿਆ। ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਛੰਦ ਸੀ ਨਾ ਲੋਹੇ ਦੇ, ਉਹ ਸਾਰੇ ਸੋਨੇ ਦੇ ਹੋ ਗਏ, ਸਾਰੇ ਹਥਿਆਰ। ਪਾਰਸ ਨੂੰ ਸੋਹੰਦੇ ਸਾਰ ਸੋਨਾ ਬਣ ਗਏ। ਇਹ ਅਚਰਜ ਕੌਤਕ ਇਹ ਜਾਣ ਕੇ ਕੀਤਾ ਸੀ ਭਗਵਾਨ ਨੇ, ਵੇਖਦਿਆਂ ਕਿ ਇਹ ਇਹਦਾ ਮਨ ਭਰਮਦਾ ਜਾਂ ਨਹੀਂ ਭਰਮਦਾ, ਕਿਉਂਕਿ ਉਹ ਪਰਮਾਤਮਾ ਵਾਹਿਗੁਰੂ ਸਭ ਨੂੰ ਉਹ ਅਜਮਾ ਕੇ ਵੇਖਦਾ ਹੈ, ਪਰਮਾਤਮਾ ਪਰਚੇ ਪਾ ਕੇ ਵੇਖਦਾ ਹੈ, ਇਹ ਕਿਤੇ ਡੋਲਦਾ ਤੇ ਨਹੀਂ। ਤੇ ਗੁਰਮੁਖ ਪਿਆਰਿਓ, ਹੁਣ ਜਦੋਂ ਪਰਮਾਤਮਾ ਵਾਹਿਗੁਰੂ ਨੇ ਵੇਖਿਆ ਕਿ ਉਹ ਜਿਹੜਾ ਪਾਰਸ ਸੀ ਨਾ ਵਗਾ ਕੇ ਉਹ ਟੋਕਰੇ ਵਿੱਚ ਸੁੱਟ ਦਿੱਤਾ ਜਿੱਥੇ ਉਹ ਛੰਦ ਪਏ ਨੇ। ਉਹ ਛੰਦ ਸਾਰੇ ਸੋਨੇ ਦੇ ਹੋ ਗਏ। ਇਹ ਕੌਤਕ ਵੇਖ ਕੇ ਹੁਣ ਉੱਥੋਂ ਅਲੋਪ ਹੋ ਗਏ। ਕਹਿੰਦੇ ਭਗਵਾਨ ਵਾਹਿਗੁਰੂ ਉਹ ਦਿਸਣੋਂ ਹੀ ਹਟ ਗਏ। ਜਦੋਂ ਰਵਿਦਾਸ ਮਹਾਰਾਜ ਜੀ ਨੇ ਉੱਪਰ ਸਿਰ ਚੁੱਕ ਕੇ ਵੇਖਿਆ, ਕਹਿੰਦੇ ਉੱਥੇ ਭਗਵਾਨ ਨਹੀਂ ਹਨ। ਸ਼੍ਰੀ ਰਵਿਦਾਸ ਮਹਾਰਾਜ ਨੇ ਆਖਿਆ, ਕਹਿੰਦੇ ਭਗਵਾਨ ਉਹ ਮੇਰੇ ਛੰਦ ਵਿਗਾੜ ਦਿੱਤੇ ਤੈਂ। ਆਖੋ ਸਤਨਾਮ। ਜੇ ਅਸੀਂ ਹੁੰਦੇ ਅਸੀਂ ਤੇ ਖੁਸ਼ ਹੋ ਜਾਂਦੇ, ਆਪਣੇ ਵਰਗਾ ਤੇ ਖੁਸ਼ ਹੋ ਜਾਂਦਾ ਵੀ ਇਹ ਲੋਹੇ ਤੋਂ ਸੋਨਾ ਬਣਾ ਦਿੱਤਾ ਮੇਰਾ ਤੇ। ਪਰ ਰਵਿਦਾਸ ਮਹਾਰਾਜ ਜੀ ਉਦਾਸ ਹੋ ਗਏ। ਉਹ ਕਹਿੰਦੇ ਭਗਵਾਨ ਨੇ ਮੇਰੇ ਛੰਦ ਵਿਗਾੜ ਦਿੱਤੇ ਸਾਰੇ, ਉਹ ਮੇਰੇ ਲੋਹੇ ਦੇ ਛੰਦ ਸੋਨੇ ਦੇ ਕਰ ਗਏ, ਮੇਰੇ ਛੰਦ ਵਿਗਾੜ ਦਿੱਤੇ। ਹੁਣ ਮੈਂ ਜੁੱਤੀਆਂ ਗੰਢਣ ਦਾ ਕੰਮ ਕਿਵੇਂ ਕਰੂੰਗਾ? ਆਪ ਜੀ ਨੂੰ ਮੇਰੇ ਜੋੜੇ ਗੰਢਣ ਦੀ ਸੇਵਾ ਪ੍ਰਵਾਨ ਨਹੀਂ ਇਸ ਇਸ ਤਰ੍ਹਾਂ। ਔਰ ਜੇਕਰ ਤੁਹਾਨੂੰ ਇਹ ਪ੍ਰਵਾਨ ਨਹੀਂ ਨਾ ਮੇਰੇ ਜੁੱਤੀਆਂ ਗੰਢਣ ਦੀ ਸੇਵਾ, ਲੈ ਅੱਜ ਤੋਂ ਬਾਅਦ ਮੈਂ ਜੁੱਤੀਆਂ ਗੰਢਣੀ ਤਿਆਗ ਦਿੰਦਾ। ਆਖੋ ਸਤਨਾਮ। ਅੱਜ ਤੋਂ ਬਾਅਦ ਮੈਂ ਜੁੱਤੀਆਂ ਨਹੀਂ ਗੰਢਾਂਗਾ ਜੇ ਤੈਨੂੰ ਪ੍ਰਵਾਨ ਨਹੀਂ ਹੈ। ਇਹਨਾਂ ਛੂਛੇ ਰਸਾਂ ਦੇ ਵਿੱਚ ਪਰਚ ਕੇ ਮੈਂ ਮੈਂ ਤੇਰਾ ਪਵਿੱਤਰ ਅਤੇ ਮਹਾਸਵਾਦੀ ਨਾਮ ਕਿਵੇਂ ਭੁਲਾ ਦਿਆਂ? ਮੈਂ ਇਹਨਾਂ ਰਸਾਂ ਵਿੱਚ ਖੋ ਕੇ ਮੈਂ ਤੇਰਾ ਨਾਮ ਨਹੀਂ ਭੁਲਾ ਸਕਦਾ। ਇਹ ਮਾਇਆ ਨੂੰ ਵੇਖ ਕੇ ਮੈਂ ਤੇਰਾ ਨਾਮ ਨਹੀਂ ਭੁਲਾ ਸਕਦਾ। ਸੋ ਮਨ ਵਿੱਚ ਐਸਾ ਵਿਚਾਰ ਕਰਕੇ ਨਾ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਉਹ ਛੰਦ ਜਿਹੜੇ ਸੋਨੇ ਦੇ ਬਣੇ ਹੋਏ ਸੀ ਉਹ ਸਾਰੇ ਟੋਆ ਪੁੱਟ ਕੇ ਇੱਕ ਜ਼ਮੀਨ ਦੇ ਵਿੱਚ, ਧਰਤੀ ਵਿੱਚ ਦੱਬ ਦਿੱਤੇ। ਜੁੱਤੀਆਂ ਗੰਢਣ ਦਾ ਕੰਮ ਤਿਆਗ ਦਿੱਤਾ। ਬਸ ਹੁਣ ਚੌਂਕੜਾ ਮਾਰ ਲਿਆ। ਚੌਂਕੜਾ ਮਾਰ ਕੇ ਉਹ ਸਮਾਧੀ ਵਿੱਚ ਲਿਵਲੀਨ ਹੋ ਗਏ, ਭਜਨ ਵਿੱਚ ਲਿਵਲੀਨ ਹੋ ਗਏ। ਸ਼੍ਰੀ ਰਵਿਦਾਸ ਮਹਾਰਾਜ ਜੀ ਆਪਣੀ ਸੁਹਾਵਣੀ ਤੇ ਸਮੇਤ ਠਾਕਰਾਂ ਦੀ ਪੂਜਾ ਦੇ ਵਿੱਚ ਰੁੱਝ ਗਏ। ਆਪਣੀ ਘਰਵਾਲੀ ਨੂੰ ਨਾਲ ਲਾ ਲਿਆ। ਦੁਕਾਨ ਦਾ ਕੰਮ ਕਰ ਅੱਖਾਂ ਬੰਦ ਕੀਤੀਆਂ। ਗਾਹਕ ਦੁਕਾਨ ਤੋਂ ਹੁਣ ਹੋ ਹੋ ਕੇ ਮੁੜਦੇ ਨੇ, ਕਿਉਂਕਿ ਦੁਕਾਨ ਦਾ ਜਿਹੜਾ ਕੰਮ ਸੀ ਉਹ ਤਿਆਗ ਦਿੱਤਾ ਰਵਿਦਾਸ ਮਹਾਰਾਜ ਨੇ। ਗਾਹਕ ਆਉਂਦੇ ਨੇ ਤੇ ਮੁੜ ਜਾਂਦੇ ਨੇ, ਗਾਹਕ ਆਉਂਦੇ ਨੇ ਮੁੜ ਜਾਂਦੇ ਐ। ਤੇ ਕਾਰਨ ਪੁੱਛਦੇ ਨੇ ਵੀ ਜੁੱਤੀਆਂ ਦਾ ਕੰਮ ਕਿਉਂ ਤਿਆਗ ਦਿੱਤਾ। ਇੱਕ ਦਿਨ ਬਹੁਤ ਸਾਰੇ ਸ਼ਰਧਾਲੂ ਦਰਸ਼ਕ ਦਰਸ਼ਨਾਂ ਵਾਸਤੇ ਆਏ। ਜਦੋਂ ਆਏ ਨਾ, ਗਿਆਨ ਗੋਸ਼ਟ ਦੇ ਖਤਮ ਹੋਣ ਤੋਂ ਪਿੱਛੋਂ ਇੱਕ ਸ਼ਰਧਾਲੂ ਨੇ ਕਿਹਾ, ਉਹ ਕਹਿੰਦਾ ਜੀ ਭਗਤ ਜੀ ਮੇਰਾ ਪਾਣਾ, ਪਾਣਾ ਦਾ ਅਰਥ ਹੈ ਜੁੱਤੀ, ਮੇਰਾ ਪਾਣਾ ਟੁੱਟਿਆ ਹੋਇਆ ਹੈ, ਮੇਰੀ ਜੁੱਤੀ ਟੁੱਟੀ ਹੋਈ ਹੈ। ਪਾਣੇ ਦਾ ਅਰਥ ਹੈ ਜੁੱਤੀ, ਜਿੱਥੇ ਇਹ ਪਾਣਾ ਸ਼ਬਦ ਸੀ ਪਹਿਲਾਂ ਜੁੱਤੀ ਨੂੰ ਪਾਣਾ ਆਖਦੇ ਸੀ, ਭਾਵ ਭਾਵ ਕਿ ਪੈਰ ਵਿੱਚ ਪਾਉਣੀ। ਤੇ ਗੁਰਮੁਖ ਪਿਆਰੇ ਹੁਣ ਭਗਤ ਜੀ ਆਖਣ ਲੱਗੇ, ਉਹ ਜਿਹੜੇ ਸ਼ਰਧਾਲੂ ਸੀ ਉਹ ਕਹਿੰਦੇ ਕਿ ਭਗਤ ਜੀ ਮੇਰਾ ਪਾਣਾ ਟੁੱਟਿਆ ਹੋਇਆ, ਇਹਨੂੰ ਇਹਨੂੰ ਗੰਢ ਦਿਓ। ਆਪ ਨੇ ਕਿਸ ਦਿਨ ਦੁਕਾਨ ਖੋਲ੍ਹਣੀ ਹੈ? ਮੈਂ ਆਪ ਤੋਂ ਬਗੈਰ ਕਿਸੇ ਹੋਰ ਤੋਂ ਇਹ ਜੋੜਾ ਗੰਢਾਉਣਾ ਵੀ ਨਹੀਂ ਹੈ। ਤੁਹਾਡੇ ਪੱਕੇ ਕੰਮ ਨੇ ਔਰ ਸਾਨੂੰ ਹਮੇਸ਼ਾ ਲਈ ਪੱਕਾ ਗਾਹਕ ਬਣਾ ਦਿੱਤਾ। ਤਦ ਉਸ ਸ਼ਰਧਾਲੂ ਦਰਸ਼ਕ ਦੀ ਬੇਨਤੀ ਸੁਣ ਕੇ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਉਸ ਵਕਤ ਆ ਸ਼ਬਦ ਉਚਾਰਨ ਕੀਤਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਇਹ ਸ਼ਬਦ ਉਚਾਰਨ ਕੀਤਾ, ਕਹਿੰਦੇ ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ, ਇਹ ਸ਼ਬਦ ਉਚਾਰਨ ਕੀਤਾ। ਤੇ ਗੁਰਮੁਖ ਪਿਆਰਿਓ ਇਹਦੇ ਸ਼ਬਦ ਦੇ ਵਿੱਚ ਉਚਾਰਨ ਕੀਤਾ, ਕਹਿੰਦੇ ਚਮਰਟਾ ਚਰਮਟਾ ਗਾਂਠ ਨਾ ਜਾਨੀ, ਲੋਗ ਗਠਾਵੈ ਪਨਹੀ ਰਹਾਉ, ਆਰ ਨਹੀਂ ਜੈ ਤੋਪੋ, ਨਹੀਂ ਰਾਂਬੀ ਠਾਉ ਰੋਪੋ। ਇਹ ਸ਼ਬਦ ਉਚਾਰਨ ਕੀਤਾ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਛੇ ਸੌ ਉਨਾਹਠ ਅੰਗ ਤੇ ਇਹ ਦਰਜ ਹੈ ਸ਼ਬਦ। ਇਹ ਸ਼ਬਦ ਵਿੱਚ ਸ੍ਰੀ ਰਵਿਦਾਸ ਮਹਾਰਾਜ ਆਖਦੇ ਨੇ, ਕਹਿੰਦੇ ਹੇ ਭਾਈ ਜਨੋ, ਜਿਹੜਾ ਉਹ ਸਵਾਲ ਕੀਤਾ ਸੀ ਨਾ ਉਹਨੇ ਵੀ ਜੁੱਤੀਆਂ ਗੰਢਣੀਆਂ ਤੁਸੀਂ ਛੱਡ ਦਿੱਤੀਆਂ, ਦੱਸੋ ਕਦੋਂ ਗੰਢਣੀਆਂ ਨੇ ਜੁੱਤੀਆਂ, ਕਦੋਂ ਦੁਕਾਨ ਖੋਲੋਗੇ, ਮੈਂ ਤੁਹਾਡੇ ਤੋਂ ਹੀ ਜੁੱਤੀ ਗੰਢਾਉਣੀ ਹੈ। ਤਾਂ ਰਵਿਦਾਸ ਮਹਾਰਾਜ ਜੀ ਨੇ ਆਖਿਆ ਵੀ ਮੈਂ ਤੇ ਤਿਆਗ ਦਿੱਤੀਆਂ ਹੁਣ ਜੁੱਤੀਆਂ ਗੰਢਣੀਆਂ। ਉਦੋਂ ਆਹ ਸ਼ਬਦ ਉਚਾਰਨ ਕੀਤਾ, ਫਿਰ ਉਹਨੂੰ ਉਪਦੇਸ਼ ਦਿੱਤਾ, ਚਰਮਟਾ ਗਾਂਠ ਨਾ ਜਾਣੀ, ਲੋਗ ਗਠਾਵੇ ਪਨਹੀ। ਹੇ ਭਾਈ ਜਨੋ, ਰਵਿਦਾਸ ਚਮਾਰ ਹੁਣ ਜੁੱਤੀਆਂ ਗੰਢਣ ਦਾ ਕੰਮ ਨਹੀਂ ਜਾਣਦਾ। ਮੇਰੇ ਲੋਕ ਮੇਰੇ ਪਾਸੋਂ ਆ ਕੇ ਜੁੱਤੀਆਂ ਗੰਢਾਉਣ ਲਈ ਜ਼ੋਰ ਦਿੰਦੇ ਨੇ ਵੀ ਜੁੱਤੀ ਗੰਢਾਉਣੀ ਹੈ, ਮੇਰੇ ਪਾਸ ਆਰ ਵੀ ਨਹੀਂ ਹੈ। ਆਰ ਜਿਹੜੀ ਉਹ ਚਮੜੇ ਨੂੰ ਵੱਢਦੀ ਹੁੰਦੀ ਹੈ, ਮੇਰੇ ਕੋਲ ਉਹ ਆਰ ਵੀ ਨਹੀਂ ਹੈ। ਕੀ ਆਖਿਆ ਇਹ ਸ਼ਬਦ ਬਾਣੀ ਵਿੱਚ ਲਿਖਿਆ, ਆਰ ਨਹੀਂ ਜਹ ਤੋਪੋ, ਮੇਰੇ ਕੋਲ ਆਰ ਵੀ ਨਹੀਂ ਹੈ ਜਿਸ ਨਾਲ ਮੈਂ ਇਹ ਤੋਪੇ ਲਾ ਲਵਾਂ, ਮੇਰੇ ਕੋਲ ਰੰਬੀ ਵੀ ਨਹੀਂ ਹੈ। ਨਹੀਂ ਰਾਂਬੀ ਠਾਓ ਰੋਪੋ, ਨਾ ਹੀ ਮੇਰੇ ਕੋਲ ਰੰਬੀ ਹੈ ਹੁਣ। ਲੋਕ ਗੰਠ ਗੰਠ ਖਰਾ ਬਗੂਚਾ, ਲੋਕ ਜੁੱਤੀਆਂ ਗੰਢਾਉਣ ਦੇ ਭਾਵ ਚੰਗੀਆਂ ਕੁਲਾਂ ਵਿੱਚ ਜਨਮ ਲੈ ਲੈ ਕੇ ਬੜੇ ਖਵਾਰ ਹੋ ਰਹੇ ਨੇ, ਪਰੰਤੂ ਮੈਂ ਬਗੈਰ ਜੁੱਤੀਆਂ ਗੰਢਣ ਦੇ ਭਾਵ ਚੰਗਾ ਸਰੀਰ ਧਾਰਨ ਦੇ ਵੀ ਨਿਰੰਕਾਰ ਦੇ ਘਰ ਵਿੱਚ ਅਪੜ ਗਿਆ ਹਾਂ। ਆਖਣ ਲੱਗੇ, ਕਹਿ ਰਵਿਦਾਸ ਜਪੈ RAM Rama, ਮੋਹਿ ਜਮ ਸਿਉ ਨਾਹੀ ਕਾਮਾ। ਸ਼੍ਰੀ ਰਵਿਦਾਸ ਮਹਾਰਾਜ ਕਹਿੰਦੇ ਕਹਿੰਦੇ ਹੁਣ ਤਾਂ ਕੇਵਲ ਮੈਂ ਨਾਮ ਜਪਦਾ, ਹੁਣ ਮੈਂ ਜੁੱਤੀਆਂ ਨਹੀਂ ਗੰਢਦਾ, ਇਸ ਲਈ ਮੇਰਾ ਜਮਾਂ ਦੇ ਨਾਲ ਕੋਈ ਕੰਮ ਵੀ ਨਹੀਂ ਹੈ। ਭਾਵ ਮੈਂ ਸੰਸਾਰ ਦੇ ਸਾਰੇ ਕੰਮ ਛੱਡ ਦਿੱਤੇ ਨੇ ਔਰ ਛੱਡ ਕੇ ਮੈਂ ਕੇਵਲ ਅਕਾਲ ਸੇਵੀ ਹੋ ਗਿਆ। ਮੈਨੂੰ ਜਗ ਦੇ ਧੰਦੇ ਦਾ ਹੁਣ ਭਰਮਾ ਨਹੀਂ ਸਕਦੇ, ਇਹ ਜਗ ਦੀ ਮਾਇਆ ਮੈਨੂੰ ਭਰਮਾ ਨਹੀਂ ਸਕਦੀ। ਤੇ ਜਦੋਂ ਗੁਰਮੁਖ ਪਿਆਰਿਓ ਇਹ ਸ਼ਬਦ ਉਚਾਰਨ ਕੀਤਾ, ਹੁਣ ਹੁਣ ਜਦੋਂ ਭਗਤ ਜੀ ਤੋਂ ਬ੍ਰਹਮ ਗਿਆਨ ਦਾ ਉਪਦੇਸ਼ ਲੈ ਕੇ ਉਹ ਦਰਸ਼ਕ ਚਲੇ ਗਏ, ਇਹ ਸ਼ਬਦ ਸੁਣ ਕੇ ਚਲੇ ਗਏ ਜਿਹੜੇ ਜੁੱਤੀ ਗੰਢਾਉਣ ਆਏ ਸੀ। ਕਾਂਸੀਪੁਰੀ ਦੇ ਬ੍ਰਾਹਮਣਾਂ ਨੇ ਘਰ ਘਰ ਚਰਚਾ ਚਲਾ ਦਿੱਤੀ। ਉਹ ਕਹਿੰਦੇ ਰਵਿਦਾਸ ਭਗਤ ਦੇ ਦਿਵਾਲਾ ਕੱਢ ਦਿੱਤਾ ਹੈ, ਉਹ ਸ਼ਾਹੂਕਾਰ ਦਾ ਕਰਜ਼ ਖਾ ਕੇ ਆਕੀ ਹੋ ਕੇ ਬਹਿ ਗਿਆ, ਕੰਮ ਕਾਜ ਛੱਡ ਕੇ ਹੁਣ ਲੋਕਾਂ ਤੋਂ ਪੂਜਾ ਇਕੱਠੀ ਕਹਿੰਦੇ ਕਰਨੀ ਕਰਨੀ ਸ਼ੁਰੂ ਕਰ ਦਿੱਤੀ। ਕੰਮ ਕਾਜ ਛੱਡ ਕੇ ਲੋਕਾਂ ਤੋਂ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਜਗਤ ਨੂੰ ਠੱਗਣ ਦੇ ਤਰੀਕੇ ਸੋਚ ਰਿਹਾ ਹੈ। ਪੰਡਤਾਂ ਨੇ, ਬ੍ਰਾਹਮਣਾਂ ਨੇ ਇਸ ਤਰ੍ਹਾਂ ਗੁਰਮੁਖ ਪਿਆਰਿਓ ਸਾਰੇ ਨਗਰ ਦੇ ਵਿੱਚ, ਸਾਰੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਉਹ ਗਲਤ ਗੱਲਾਂ ਫੈਲਾ ਦਿੱਤੀਆਂ। ਰਵਿਦਾਸ ਮਹਾਰਾਜ ਜੀ ਨੇ ਤੇ ਤਾਂ ਕੰਮ ਛੱਡਿਆ ਸੀ ਕਿ ਉਹ ਛੰਦ ਜਿਹੜੇ ਸੀ ਉਹ ਸੋਨੇ ਦੇ ਬਣਾ ਦਿੱਤੇ, ਪਰ ਇਹ ਪੰਡਤ ਬ੍ਰਾਹਮਣ ਕੀ ਕਹਿ ਰਹੇ ਨੇ? ਕਹਿੰਦੇ ਕੇਵਲ ਆਪਣੀ ਪੂਜਾ ਕਰਾਉਣ ਵਾਸਤੇ ਆਪਣਾ ਕੰਮ ਛੱਡ ਦਿੱਤਾ, ਦੁਨੀਆ ਨੂੰ ਜਗਤ ਨੂੰ ਠੱਗਣ ਦੇ ਤਰੀਕੇ ਸੋਚ ਰਿਹਾ ਹੈ। ਉਹ ਤੇ ਜਗਤ ਤੋਂ ਉਪਰਾਮ ਹੋ ਕੇ, ਮਾਇਆ ਤੋਂ ਉਪਰਾਮ ਹੋ ਕੇ ਅੰਦਰ ਵੈਰਾਗਮਈ ਹੋ ਗਏ ਸੀ, ਅੰਦਰ ਵੈਰਾਗ ਆ ਗਿਆ ਸੀ। ਪਰ ਇਹ ਉਲਟਾ ਆਖ ਰਹੇ ਨੇ। ਕੀ ਕਹਿ ਰਹੇ ਨੇ? ਇਸ ਨੀਚ ਦੇ ਪਿੱਛੇ ਲੋਕ ਲੱਗਣ ਵਾਲੇ ਵੀ ਨਰਕਾਂ ਨੂੰ ਜਾਣਗੇ, ਨਰਕਾਂ ਦੇ ਭਾਗੀ ਹੋਣਗੇ ਤੇ ਇਹ ਵੀ ਨਰਕਾਂ ਨੂੰ ਜਾਏਗਾ। ਵੇਦਾਂ ਦੇ ਵਿੱਚ ਸੂਦਰ ਨੂੰ ਭਗਤੀ ਕਰਨ ਦਾ ਬਿਲਕੁਲ ਹੱਕ ਨਹੀਂ ਹੈ, ਕਿਉਂਕਿ ਵੇਦ ਈਸ਼ਵਰ ਦੀ ਕਿਰਤ ਹਨ। ਇਹ ਆਪ ਵੀ ਵੇਦਾਂ ਤੋਂ ਬੇਮੁਖ ਹੈ, ਦੁਨੀਆ ਨੂੰ ਵੀ ਕੁਰਾਹੇ ਪਾ ਰਿਹਾ ਹੈ। ਜਦ ਵੇਦ ਅਛੂਤਾਂ ਨੂੰ ਇਸ ਪੂਜਾ ਦੇ ਪੰਡ ਚੁੱਕਣ ਤੋਂ ਰੋਕਦੇ ਹਨ, ਤਾਂ ਫਿਰ ਇਹ ਇਹਦਾ ਇਹਨਾਂ ਦਾ ਹੱਕ ਭੇਖ ਧਾਰਨ ਦਾ ਅਯੋਗ ਹੈ। ਇਸ ਲਈ ਕਹਿੰਦੇ ਰਵਿਦਾਸ ਰਾਜ ਦੰਡ ਦਾ ਭਾਗੀ ਹੈ। ਰਾਜ ਦੰਡ, ਰਾਜ ਦੰਡ ਦਾ ਭਾਵ ਕਿ ਵੀ ਰਾਜੇ ਤੋਂ ਸਜ਼ਾ ਦਵਾਓ, ਵੀ ਇਹ ਰਾਜੇ ਤੋਂ ਸਜ਼ਾ ਦਵਾਓ, ਕਿਉਂਕਿ ਇਹਨੇ ਆਪਣੀ ਕਿਰਤ ਛੱਡ ਕੇ, ਆਪਣਾ ਕੰਮ ਛੱਡ ਕੇ ਕਹਿੰਦੇ ਚੌਂਕੜਾ ਮਾਰ ਕੇ ਹੁਣ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਪਰ ਹੈ ਸਭ ਕੁਝ ਉਲਟ ਸੀ। ਉਹ ਮਾਇਆ ਖਾਤਰ ਮਾਇਆ ਨੂੰ ਤਿਆਗ ਕੇ ਤੇ ਬੈਠੇ ਸੀ, ਪਰ ਇਹਨਾਂ ਨੂੰ ਇਦਾਂ ਸੀ ਵੀ ਮਾਇਆ ਇਕੱਠੀ ਕਰਨ ਖਾਤਰ ਬੈਠੇ ਨੇ।
ਰਵਿਦਾਸ ਮਹਾਰਾਜ ਤੇ ਉਹ ਮਾਇਆ ਨੂੰ ਤਿਆਗ ਕੇ ਸੋਨਾ, ਉਹ ਜਿਹੜੇ ਸੋਨੇ ਬਣੇ ਸੀ ਛੰਦ, ਉਹਨਾਂ ਨੂੰ ਤਿਆਗ ਕੇ ਤੇ ਤਾਂ ਕਰਕੇ ਉਹ ਬੈਠੇ ਸੀ ਕੰਮ ਛੱਡ ਕੇ। ਪਰ ਇਹਨਾਂ ਨੂੰ ਇਦਾਂ ਸੀ ਵੀ ਤਾਂ ਕਰਕੇ ਵੀ ਇਹ ਪਖੰਡ ਕਰਦੇ ਨੇ ਕੇਵਲ ਪੂਜਾ ਇਕੱਠੀ ਕਰਨ ਵਾਸਤੇ, ਪੂਜਾ ਦਾ ਧਾਨ ਇਕੱਠਾ ਕਰਨ ਵਾਸਤੇ। ਉਹ ਕਹਿੰਦੇ ਰਵਿਦਾਸ ਰਾਜ ਦੰਡ ਦਾ ਭਾਗੀ ਹੈ। ਰਾਜ ਦੰਡ ਭਾਵ ਕਿ ਰਾਜੇ ਤੋਂ ਸਜ਼ਾ ਦਵਾਓ, ਇਕੱਠੇ ਹੋ ਕੇ ਰਾਜੇ ਕੋਲ ਚੱਲੋ ਸਾਰੇ, ਇਸ ਦੇ ਪਿੱਛੇ ਕੋਈ ਨਾ ਲੱਗੇ ਔਰ ਉਸ ਨੂੰ ਵੀ ਰਾਜ ਦੰਡ ਦਵਾਇਆ ਜਾਵੇਗਾ ਜਿਹੜਾ ਇਹਦੇ ਪਿੱਛੇ ਲੱਗੇਗਾ। ਬ੍ਰਾਹਮਣਾਂ ਦਾ ਕਰਮ ਕੇਵਲ ਬ੍ਰਾਹਮਣ ਹੀ ਕਰ ਸਕਦਾ ਹੈ, ਇਹ ਇਹ ਨੀਚ ਜਾਤ ਵਿੱਚੋਂ ਹੋ ਕੇ ਨਹੀਂ ਕਰ ਸਕਦਾ। ਜੰਜੂ ਪਾਉਣਾ, ਟਿੱਕੇ ਲਾਉਣੇ, ਟੱਲ ਖੜਕਾਉਣੇ, ਠਾਕਰਾਂ ਦੀ ਪੂਜਾ ਕਰਨੀ, ਇਹ ਇਹ ਸਾਰਾ ਕੁਝ ਇਹ ਬ੍ਰਾਹਮਣਾਂ ਦਾ ਹੱਕ ਹੈ, ਪਰ ਇਹ ਠੱਗੀਆਂ ਕਰ ਰਿਹਾ ਹੈ, ਆਪ ਕਰ ਰਿਹਾ ਹੈ। ਭੋਲੇ ਭਾਲੇ ਲੋਕਾਂ ਨੂੰ ਇਸ ਦੀ ਚਲਾਕੀ ਤੋਂ ਬਚਣਾ ਚਾਹੀਦਾ। ਉਹ ਉਧਰ ਹੋਰ ਪ੍ਰਚਾਰ ਕਰ ਰਹੇ ਨੇ। ਹੁਣ ਭਗਤ ਜੀ ਲੋਕਾਂ ਤੋਂ ਆਪਣੀ ਨਿੰਦਿਆ ਸੁਣ ਕੇ ਘਬਰਾਏ ਨਹੀਂ। ਭੱਠੀ ਵਿੱਚ ਪੈ ਕੇ ਹਮੇਸ਼ਾ ਕੱਚੇ ਛੋਲੇ ਤਿੜਕਦੇ ਨੇ। ਜਦੋਂ ਕੱਚੇ ਛੋਲਿਆਂ ਨੂੰ ਪਾਉਣੇ ਆ ਨਾ ਭੱਠੀ ਵਿੱਚ, ਹਮੇਸ਼ਾ ਤਿੜਕਦੇ ਰਹੇ, ਭੁੱਜੇ ਨਹੀਂ ਉਛਲਦੇ ਜਿਹੜੇ ਭੁੱਜੇ ਹੁੰਦੇ ਨੇ। ਸੋ ਮਾਣ ਅਪਮਾਨ ਦਾ ਜਿਹੜਾ ਕੋਪ ਅਗਿਆਨੀ ਪੁਰਸ਼ ਨੂੰ ਹੁੰਦਾ ਹੈ, ਜਿਹੜਾ ਜਿਹਨੂੰ ਅਗਿਆਨ ਨਾ ਹੋਵੇ ਤੇ ਉਹ ਤਿੜਕਦਾ, ਜਿਹਨੂੰ ਗਿਆਨ ਨਾ ਹੋਵੇ, ਜਿਹੜਾ ਅਗਿਆਨੀ ਹੋਵੇ, ਕਹਿੰਦੇ ਜਿਹੜਾ ਪਖੰਡੀ ਹੋਵੇ, ਕਹਿੰਦੇ ਤਿੜਕਦਾ ਉਹ ਹੈ। ਸਾਨੂੰ ਕਾਹਦਾ ਅਪਮਾਨ ਦਾ, ਭਾਵੇਂ ਹਰਖ ਭਾਵੇਂ ਸੋਗ, ਭਾਵੇਂ ਸਾਡੀ ਸੋਭਾ ਹੋਵੇ ਭਾਵੇਂ ਸਾਡੀ ਨਿੰਦਿਆ ਹੋਵੇ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ। ਜਿਹੜੇ ਰੱਬ ਦੇ ਪਿਆਰੇ ਨੇ ਉਹ ਕੇਵਲ ਉਹਨਾਂ ਨੂੰ ਨਾ ਆਪਣਾ ਸੋਭਾ ਨਾਲ ਕੋਈ ਮਤਲਬ ਹੁੰਦਾ, ਨਾ ਆਪਣੇ ਨਿਰਾਦਰ ਨਾਲ ਕੋਈ ਮਤਲਬ ਹੁੰਦਾ, ਨਾ ਆਪਣੀ ਨਿੰਦਿਆ ਦੇ ਨਾਲ, ਨਾ ਆਪਣੀ ਸੋਭਾ ਦੇ ਨਾਲ। ਪਰ ਜਿਹੜੇ ਪਖੰਡ ਕਰਦੇ ਐ, ਕਹਿੰਦੇ ਜਿਵੇਂ ਕੱਚਾ ਦਾਣਾ ਤਿੜਕਦਾ, ਕਹਿੰਦੇ ਉਹ ਇਦਾਂ ਤਿੜਕਦੇ ਐ, ਉਛਲਦੇ ਨੇ। ਸੋ ਇਸ ਕਰਕੇ ਮਹਾਂਪੁਰਖਾਂ ਨੂੰ ਸੁਮੇਰ ਦੀ ਤਰ੍ਹਾਂ ਅੰਧੇਰੀਆਂ ਤੇ ਝੱਖੜਾਂ ਦਾ ਭੈ ਨਹੀਂ ਹੁੰਦਾ, ਡੁਲਾ ਨਹੀਂ ਸਕਦਾ ਜਿਹੜੇ ਪੂਰਨ ਸਾਧੂ ਹੁੰਦੇ ਨੇ। ਦੂਜਾ ਦਿਨ ਸਵਾ ਪਹਿਰ ਰਾਤ ਸਮੇਂ ਆਪ ਗੰਗਾ ਤੋਂ ਇਸ਼ਨਾਨ ਕਰਕੇ ਸਮਾਧੀ ਵਿੱਚ ਬੈਠੇ ਨੇ। ਸਾਖਿਆਤ ਭਾਵ ਭਗਵਾਨ ਨੇ ਦਰਸ਼ਨ ਦਿੱਤੇ ਆ ਕੇ, ਵਾਹਿਗੁਰੂ ਨੇ ਆ ਕੇ ਦਰਸ਼ਨ ਦਿੱਤੇ। ਭਗਤ ਤੇਰੇ ਪ੍ਰੇਮ ਦੇ ਵਸ ਮੈਂ ਬੈਕੁੰਠ ਛੱਡ ਕੇ ਤੈਨੂੰ ਮਿਲਣ ਵਾਸਤੇ ਆਇਆ ਹਾਂ। ਮੂਰਖ ਲੋਕ ਤੇਰੀ ਨਿੰਦਿਆ ਕਰਦੇ ਨੇ, ਭਗਵਾਨ ਨੇ ਆ ਕੇ ਕਿਹਾ। ਕਈ ਲੋਕ ਐਸੇ ਹੁੰਦੇ ਨੇ, ਸੁਭਾਅ ਹੁੰਦਾ ਕਈਆਂ ਦਾ। ਕਈ ਲੋਕ ਤੇ ਉਹ ਮਾੜੇ, ਜਿਹੜੇ ਮਾੜੇ ਲੋਕ ਨੇ ਨਾ, ਮਾੜਿਆਂ ਦੇ ਵਿੱਚੋਂ ਵੀ ਗੁਣ ਲੱਭਦੇ ਨੇ।
ਜਿਹਨੂੰ ਲੋਕ ਮਾੜੇ ਕਹਿੰਦੇ ਐ, ਉਹਨਾਂ ਵਿੱਚੋਂ ਵੀ ਗੁਣ ਲੱਭਦੇ ਨੇ। ਪਰ ਕਈ ਕਈਆਂ ਦਾ ਸੁਭਾਅ ਇਹੋ ਜਿਹਾ ਹੁੰਦਾ ਵੀ ਚੰਗਿਆਂ ਵਿੱਚੋਂ ਵੀ ਉਹ ਔਗਣ ਲੱਭਦੇ ਫਿਰਦੇ ਨੇ। ਆਖੋ ਸਤਨਾਮ। ਕਈ ਚੰਗਿਆਂ ਵਿੱਚੋਂ ਵੀ ਔਗਣ ਲੱਭਦੇ ਨੇ ਵੀ ਕੋਈ ਔਗਣ ਮਿਲੇ, ਪਰ ਕਈ ਮਾੜਿਆਂ ਦੇ ਵਿੱਚੋਂ ਵੀ ਗੁਣ ਲੱਭਦੇ ਫਿਰਦੇ ਨੇ ਵੀ ਇਹਦੇ ਵਿੱਚੋਂ ਕੋਈ ਗੁਣ ਮਿਲੇ। ਸੋ ਇਸ ਕਰਕੇ ਉਹ ਮੈਨੂੰ ਚੰਗੇ ਲੱਗਦੇ ਨੇ ਜੋ ਮੇਰੇ ਦਾਸਾਂ ਦੇ ਦਾਸ ਹੋ ਕੇ ਉਹ ਸੇਵਾ ਵਿੱਚ ਜੁੜਦੇ ਨੇ। ਭਗਵਾਨ ਨੇ ਕਿਹਾ, ਪਰਮਾਤਮਾ ਨੇ ਕਿਹਾ, ਐ ਰਵਿਦਾਸ ਤੂੰ ਮੇਰਾ ਪੁੱਤਰ ਹੈ। ਮੇਰੇ ਪੁੱਤਰ ਨੇ ਉਹ ਜਿਹੜੇ ਮੇਰਾ ਮੈਨੂੰ ਸੇਵਦੇ ਨੇ, ਮੈਨੂੰ ਯਾਦ ਕਰਦੇ ਨੇ, ਉਹ ਮੇਰੇ ਪੁੱਤਰ ਨੇ, ਮੈਂ ਉਹਨਾਂ ਦਾ ਪਿਤਾ ਹਾਂ। ਭਗਵਾਨ ਨੇ ਕਿਹਾ ਮੇਰਾ ਨਾਮ ਭਗਤ ਵਛਲ ਇਸੀ ਕਰਕੇ ਭਗਤਾਂ ਨੇ ਰੱਖਿਆ ਹੈ, ਭਗਤ ਵਛਲ ਇਸੇ ਕਰਕੇ ਰੱਖਿਆ ਭਗਤ ਵਛਲ, ਕਿਉਂਕਿ ਭਗਤਾਂ ਨੂੰ ਮੈਂ ਆਪਣੇ ਪੁੱਤਰਾਂ ਵਾਂਗੂ ਪਿਆਰ ਕਰਦਾ ਹਾਂ। ਜਿਵੇਂ ਮਾਂ ਆਪਣੇ ਪੁੱਤਰਾਂ ਨੂੰ, ਆਪਣੀ ਔਲਾਦ ਨੂੰ ਪਿਆਰ ਕਰਦੀ ਹੈ, ਜਿਵੇਂ ਗਊ ਆਪਣੇ ਬੱਚੇ ਦਾ ਮੋਹ ਕਰਦੀ ਹੈ, ਇਸੇ ਤਰ੍ਹਾਂ ਜਿਵੇਂ ਬੱਚੇ ਆਪਣੇ ਬੱਚੇ ਦਾ ਉਹ ਗਊ ਮੋਹ ਕਰਦੀ ਹੈ ਨਾ, ਬਾਹਰ ਜੂਹ ਤੋਂ ਦੌੜੀ ਘਰ ਆਉਂਦੀ ਹੈ, ਜਦੋਂ ਸੰਗਲ ਖੋਲ ਦਿੰਦੇ ਆ ਆਪਣੇ ਬੱਚੇ ਵੱਲ ਭੱਜੀ ਆਉਂਦੀ ਹੈ, ਮਾਲਕ ਦੀ ਪਰਵਾਹ ਵੀ ਨਹੀਂ ਕਰਦੀ ਜਿਹਨੇ ਸੰਗਲ ਖੋਲ੍ਹਿਆ। ਐਵੇਂ ਕਹਿੰਦੇ ਮੈਂ ਆਪਣੇ ਪਿਆਰੇ ਭਗਤਾਂ ਦੇ ਪਿੱਛੇ ਦੌੜਦਾ ਫਿਰਦਾ। ਭਗਵਾਨ ਕਹਿੰਦਾ ਜਿਸ ਭਗਤ ਦੇ ਹਿਰਦੇ ਵਿੱਚ ਮੈਂ ਮਿਟ ਜਾਂਦੀ ਹਾਂ, ਮੈਂ ਮਿਟ ਜਾਂਦੀ ਹੈ ਜਿਹਦੇ ਅੰਦਰੋਂ, ਹੰਕਾਰ ਮਿਟ ਜਾਂਦਾ ਜਿਹਦੇ ਅੰਦਰੋਂ, ਉਹ ਮੇਰਾ ਰੂਪ ਹੋ ਜਾਂਦਾ ਹੈ ਅਤੇ ਉਸ ਦੀ ਸੋਭਾ ਦੋਵੇਂ ਲੋਕਾਂ ਦੇ ਵਿੱਚ ਹੁੰਦੀ ਹੈ। ਜਿਹੜਾ ਮੇਰੇ ਪਿਆਰੇ ਨੂੰ ਦੁਖੀ ਕਰਦਾ, ਕਹਿੰਦੇ ਉਹ ਸਮਝ ਲਓ ਕਿ ਮੈਂ ਦੁਖੀ ਹੁੰਨਾ, ਕਿਉਂਕਿ ਮਾਂ ਨੂੰ ਵੱਧ ਦੁੱਖ ਪਹੁੰਚਦਾ ਜਦੋਂ ਪੁੱਤਰ ਦੁਖੀ ਹੋਵੇ। ਸੋ ਇਸ ਕਰਕੇ ਕਹਿੰਦੇ ਨੇ ਤੇਰੀ ਨਿੰਦਿਆ ਚਾਰੇ ਪਾਸੇ ਲੋਕ ਜਿਹੜੇ ਕਰਦੇ ਨੇ ਮੈਨੂੰ ਬਹੁਤ ਬੁਰੇ ਲੱਗਦੇ ਐ, ਪਰ ਹੁਣ ਤੇਰਾ ਵੀ ਇਹ ਇੱਕ ਪੇਪਰ ਹੈ, ਤੇਰਾ ਵੀ ਇੱਕ ਪਰਚਾ ਹੈ, ਹੁਣ ਪਿੱਛੇ ਨਹੀਂ ਹਟਣਾ। ਹੁਣ ਅਗਲੀ ਜਿਹੜੀ ਕਥਾ ਆ ਰਹੀ ਹੈ ਉਹ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਕਥਾ ਸਰਵਣ ਕਰੋ। ਇੱਕ ਸ਼ਬਦ ਇੱਥੇ ਫਿਰ ਹੋਰ ਉਚਾਰਨ ਕੀਤਾ ਰਵਿਦਾਸ ਮਹਾਰਾਜ ਜੀ ਨੇ, ਉਹ ਸ਼ਬਦ ਦੇ ਅਰਥ ਆਪ ਜੀ ਨੂੰ ਕੱਲ੍ਹ ਨੂੰ ਸੁਣਾਏ ਜਾਣਗੇ। ਤੇ ਨਾਲ ਹੀ ਜੋ ਅਗਲੀ ਕਥਾ ਹੈ ਉਹ ਹੈ ਬਿਲਾਵਲ ਰਾਗ ਦੇ ਵਿੱਚ ਗੁਰੂ ਸਾਹਿਬ ਜੀ ਨੇ ਬਾਣੀ ਜੋ ਲਿਖੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਉਹਦੇ ਵੀ ਅਰਥ ਆਪ ਜੀ ਨੂੰ ਸੁਣਾਏ ਜਾਣਗੇ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ। ਧੰਨਵਾਦ ਸਾਰੀਆਂ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।